ਅੱਜ ਪ੍ਰੈਸ ਕਲੱਬ ਜਲੰਧਰ ਦੇ ਵਿੱਚ ਸਾਹਿਤ, ਕਲਾ ਅਤੇ ਸੱਭਿਆਚਾਰਕ ਮੰਚ ਅਤੇ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ ਵੱਲੋਂ ਪੁਸਤਕ ਲੋਕ ਅਰਪਣ ਸਮਾਗਮ ਹੋਇਆ ਹੈਗਾ, ਜਿਹਦੇ ਵਿੱਚ ਮਨਜੀਤ ਕੌਰ ਮੀਸ਼ਾ ਦਾ ਗਜ਼ਲ ਸੰਗ੍ਰਹਿ "ਆਸਾਂ ਦੇ ਤਾਰੇ" ਲੋਕ ਅਰਪਣ ਕੀਤਾ ਗਿਆ ਹੈਗਾ। ਔਰ ਮੈਂ ਸਮਝਦਾ ਹਾਂ ਕਿ ਕਿਸੇ ਪੁਸਤਕ ਦਾ ਆਉਣਾ ਇੱਕ ਸ਼ੁਭ ਸ਼ਗਨ ਹੁੰਦਾ ਹੈਗਾ, ਸਾਹਿਤ ਦੇ ਲਈ ਵੀ ਤੇ ਉਸ ਗਜ਼ਲਕਾਰ ਲਈ ਵੀ ਜਾਂ ਲੇਖਕ ਲਈ ਵੀ, ਜਿਹੜਾ ਜ਼ਿੰਦਗੀ ਭਰ ਆਪਣੀ ਮਿਹਨਤ ਦੇ ਨਾਲ ਸ਼ਬਦਾਂ ਨੂੰ ਤਰਾਸ਼ਦਾ ਹੈਗਾ ਔਰ ਆਪਣੇ ਮਨ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਕਰਦਾ ਹੈਗਾ। ਇੱਥੇ ਉਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੱਤੀ ਹੈਗੀ, ਉਹਨਾਂ ਦੀਆਂ ਗਜ਼ਲਾਂ ਦੇ ਜੋ ਵਿਸ਼ੇ ਸੀਗੇ, ਉਹਨਾਂ ਦੇ ਵਿੱਚ ਜੋ ਰੰਗ ਸੀ ਸਮਾਜਿਕ, ਸਾਹਿਤਿਕ, ਸੱਭਿਆਚਾਰਕ, ਰਾਜਨੀਤਿਕ, ਆਰਥਿਕ, ਉਹ ਵੱਖ-ਵੱਖ ਸ਼ੇਅਰਾਂ ਦੇ ਜਿਹੜੇ ਦੀਆਂ ਗਜ਼ਲਾਂ ਦੇ ਸ਼ੇਅਰਾਂ ਨੂੰ ਜਦੋਂ ਸਨਮੁਖ ਕੀਤਾ ਗਿਆ, ਤਾਂ ਮੈਂ ਸਮਝਦਾ ਕਿ ਵੀ ਕਿਸੇ ਵੀ ਪੁਸਤਕ ਦਾ ਜਿਹੜਾ ਵਿਚਾਰ ਹੈਗਾ, ਉਹ ਲੋਕ ਪੱਖੀ ਜਦੋਂ ਹੁੰਦਾ ਹੈਗਾ, ਲੋਕਾਂ ਦੀ ਗੱਲ ਕਰਦਾ ਹੈਗਾ, ਕਿਉਂਕਿ ਮਨੁੱਖੀ ਮਨ ਦੀਆਂ ਜਿੰਨੀਆਂ ਵੀ ਆਕਾਂਖਿਆਵਾਂ ਹੈਗੀਆਂ, ਇੱਛਾਵਾਂ ਹੈਗੀਆਂ, ਉਹ ਸ਼ਬਦ ਦੇ ਰਾਹੀਂ ਹੀ ਪ੍ਰਗਟ ਹੁੰਦੀਆਂ। ਤਾਂ ਮੈਂ ਸਮਝਦਾ ਕਿ ਉਹਨਾਂ ਨੇ ਬੜੀ ਮਿਹਨਤ ਦੇ ਨਾਲ, ਲਗਨ ਦੇ ਨਾਲ, ਸਿਰੜਤਾ ਦੇ ਨਾਲ ਆਪਣੇ ਵਿਚਾਰਾਂ ਨੂੰ ਸ਼ੇਅਰਾਂ ਦੇ ਵਿੱਚ ਪਰੋਇਆ ਹੈਗਾ। ਉਹਦੇ ਰੰਗਾਂ ਨੂੰ, ਜ਼ਿੰਦਗੀ ਦੇ ਅਨੇਕਾਂ ਰੰਗ ਹੈਗੇ, ਉਹਨਾਂ ਰੰਗਾਂ ਨੂੰ ਸਮੋਣ ਦਾ ਯਤਨ ਕੀਤਾ ਹੈਗਾ। ਦੁਸ਼ਵਾਰੀਆਂ ਦਾ ਵੀ ਜ਼ਿਕਰ ਆ, ਉਹਨਾਂ ਦੁਸ਼ਵਾਰੀਆਂ ਦੇ ਹੱਲ ਵੱਲ ਵੀ ਸੰਕੇਤ ਹੈਗੇ ਆ, ਤੇ ਜਿਹੜੇ ਦੁਸ਼ਵਾਰੀਆਂ ਪੈਦਾ ਕਰਨ ਵਾਲੇ ਉਹਨਾਂ ਕਾਰਨਾਂ ਦਾ ਵੀ ਜ਼ਿਕਰ ਹੈਗਾ। ਤੋ ਮੈਂ ਸਮਝਦਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਗਜ਼ਲ ਪਾਠਕ ਜਦੋਂ ਇਹਨਾਂ ਦੀਆਂ ਗਜ਼ਲਾਂ ਦੇ ਸ਼ੇਅਰ ਪੜ੍ਹਨਗੇ ਔਰ ਉਹਨਾਂ ਨੂੰ ਭਰਪੂਰ ਸਮਰਥਨ ਦੇਣਗੇ। ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਅਸੀਂ ਸੰਸਥਾਵਾਂ ਵੱਲੋਂ ਇਸ ਤਰ੍ਹਾਂ ਦੇ ਕਾਰਜ ਕਰਦੇ ਹਾਂ ਜਾਂ ਨਿਭਾਉਂਦੇ ਹਾਂ, ਤਾਂ ਉਹਦੇ ਨਾਲ ਸਾਨੂੰ ਵੀ ਉਤਸ਼ਾਹ ਮਿਲਦਾ ਹੈਗਾ, ਸਾਨੂੰ ਵੀ ਨਵੀਆਂ ਕਲਮਾਂ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਨੂੰ ਜਾਣਨ ਦਾ ਮੌਕਾ।
ਕੀ ਕਹਿਣਾ ਇਸ ਅੱਜ ਦੇ ਸਮਾਗਮ ਬਾਰੇ?
ਅੱਜ ਦਾ ਇਹ ਸਮਾਗਮ ਜਿਹੜਾ ਹੈ, ਸਾਡੀ ਨਵੀਂ ਉਡਾਨ ਭਰ ਰਹੀ ਕਵਿੱਤਰੀ ਮਨਜੀਤ ਕੌਰ ਮੀਸ਼ਾ ਦਾ ਗ਼ਜ਼ਲ ਸੰਗ੍ਰਹਿ ਆਸਾਂ ਦੇ ਤਾਰੇ, ਇਹ ਲੋਕ ਅਰਪਣ ਕੀਤਾ ਗਿਆ ਹੈ ਔਰ ਇਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ ਹੈ ਤੇ ਸਾਡੀ ਸਾਰਿਆਂ ਦੀਆਂ ਸ਼ੁਭ ਇੱਛਾਵਾਂ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇੰਨੀ ਵਧੀਆ ਸ਼ੁਰੂਆਤ ਕੀਤੀ ਹੈ, ਤੋ ਅਗਾਂਹ ਵੀ, ਅੱਗੇ ਤੋਂ ਵੀ ਇਹ ਕਵਿਤਾ ਦੇ ਗਗਨ ਦੇ ਵਿੱਚ ਹੋਰ ਉੱਚੀਆਂ ਉਡਾਰੀਆਂ ਮਾਰਨ। ਤੇ ਇਹਦੇ ਨਾਲ ਹੀ ਬਹੁਤ ਨਾਮਵਰ ਸ਼ਾਇਰ ਇੱਥੇ ਮੌਜੂਦ ਸਨ। ਇਹਨਾਂ ਦੀ ਕਵਿਤਾ ਦੇ ਲੋਕ ਅਰਪਣ ਤੋਂ ਬਾਅਦ ਇਹਨਾਂ ਸਾਰੇ ਨਾਮਵਰ ਸ਼ਾਇਰਾਂ ਨੇ ਮਿਲ ਕੇ ਮੁਸ਼ਾਇਰਾ ਕੀਤਾ ਹੈ। ਪੰਜਾਬੀ, ਹਿੰਦੀ, ਉਰਦੂ ਸਾਰੇ ਸ਼ਾਇਰ ਮੌਜੂਦ ਸਨ।
ਕਾਫੀ ਲੰਬਾ ਚੱਲੇਗਾ ਪ੍ਰੋਗਰਾਮ।
ਹਾਂਜੀ, ਹਾਂਜੀ, ਕਿਉਂਕਿ ਇੱਕ ਇਹਨਾਂ ਦੀ ਜਿਹੜੀ ਗਜ਼ਲ ਦਾ ਸੰਗ੍ਰਹਿ ਹੈ, ਉਹਦੇ ਬਾਰੇ ਵੀ ਸਾਰਿਆਂ ਨੂੰ ਜਿਹੜੇ ਇਹਦੇ ਵਿੱਚ ਭਾਵ ਹੈ, ਵਿਚਾਰ ਹੈ, ਇਹਨਾਂ ਦੇ ਖਿਆਲ ਹੈ, ਬਹੁਤ ਅੱਛੇ ਲੱਗੇ। ਤਾਂ ਹਰ ਕਿਸੇ ਨੇ ਬਦੋ ਬਦੀ ਉਹਦੇ ਬਾਰੇ ਆਪਣੇ ਵਿਚਾਰ ਜਿਹੜੇ ਹੈ ਉਹ ਦਿੱਤੇ। ਤੇ ਸਾਡੇ ਕੋਲ ਸ਼ਾਇਰ ਵੀ ਬਹੁਤ ਜ਼ਿਆਦਾ ਮੌਜੂਦ ਸੀ, ਦੂਰੋਂ ਨੇੜਿਓਂ ਚੱਲ ਕੇ ਬਹੁਤ ਸਾਰੇ ਸ਼ਾਇਰ ਆਏ ਹੋਏ ਸੀ। ਤੋ ਸਾਰਿਆਂ ਨੂੰ ਸਮਾਂ ਦੇਣਾ ਬਣਦਾ ਸੀਗਾ ਔਰ ਮਾਹੌਲ ਵੀ ਇਹੋ ਜਿਹਾ ਸੀਗਾ ਕਿ ਪ੍ਰੋਗਰਾਮ ਜਿਹੜਾ ਹੈ ਉਹ ਲਗਾਤਾਰ ਚੱਲਦਾ ਰਿਹਾ ਤੇ ਸਮਾਂ ਜਿਹੜਾ ਹੈ ਉਹ ਥੋੜਾ ਉਹਨੂੰ ਦੇਖਣਾ ਸੀ, ਨਜ਼ਰਅੰਦਾਜ਼ ਕਰ।
ਲੋਕ ਅਰਪਣ ਹੋਇਆ ਹੈਗਾ, ਕੀ ਕਹਿਣਾ?
ਹਾਂਜੀ, ਹਾਂਜੀ, ਇੱਥੇ ਅੱਜ ਮੇਰਾ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਅੱਜ ਮੇਰਾ ਆਸਾਂ ਦੇ ਤਾਰੇ ਗਜ਼ਲ ਸੰਗ੍ਰਹਿ ਲੋਕ ਅਰਪਣ ਹੋਇਆ।
ਜੀ।
ਇੱਥੇ ਜਿੰਨੇ ਵੀ ਸ਼ਾਇਰ ਸਾਹਿਬਾਨ ਆਏ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਹਨਾਂ ਨੇ ਬਹੁਤ ਵਧੀਆ ਖੂਬਸੂਰਤ ਰਚਨਾਵਾਂ ਸੁਣਾਈਆਂ। ਹਿੰਦੀ, ਉਰਦੂ, ਪੰਜਾਬੀ ਦੇ ਬਹੁਤ ਵਧੀਆ ਸ਼ਾਇਰ ਆਏ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਸ਼ਾਇਰ ਆਏ, ਦੂਰੋਂ ਦੂਰੋਂ ਆਏ ਤੇ ਮੈਂ ਉਹਨਾਂ ਦੀ ਬਹੁਤ ਹੀ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੇ ਗਜ਼ਲ ਸੰਗ੍ਰਹਿ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ।
ਜੀ।
ਤੇ ਉਹਨਾਂ ਦਾ ਮੈਂ ਬਹੁਤ ਹੀ ਹਾਰਦਿਕ ਏਦਾਂ ਦਿਲੋਂ ਧੰਨਵਾਦ ਕਰਦੀ ਹਾਂ।
ਜੀ।
ਤੇ ਬਹੁਤ ਵਧੀਆ ਪ੍ਰੋਗਰਾਮ ਰਿਹਾ।
ਜੀ। ਕੁਝ ਹੋਰ ਅੱਜ ਦੇ ਇਸ ਪ੍ਰੋਗਰਾਮ ਬਾਰੇ ਜਾਣਕਾਰੀ ਦਿਓਗੇ, ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ?
ਹਾਂਜੀ, ਇਸ ਪ੍ਰੋਗਰਾਮ ਦੇ ਵਿੱਚ ਸੰਧੂ ਵਰਿਆਣਵੀ ਜੀ ਤੇ ਬਲਦੇਵ ਸਿੰਘ ਬਦਨ ਜੀ ਤੇ ਕਮਲ ਭੱਲਾ ਜੀ, ਜਗਦੀਸ਼ ਰਾਣਾ ਜੀ ਤੇ ਹੋਰ ਬਹੁਤ ਸ਼ਾਇਰ ਸਾਹਿਬਾਨਾਂ ਨੇ ਮੇਰੇ ਬਾਰੇ ਬਹੁਤ ਵਿਚਾਰ ਪ੍ਰਗਟ ਕੀਤੇ।
ਜੀ। ਜੀ।
ਹਰਬੰਸ ਸਿੰਘ ਅਕਸ ਜੀ, ਜੋ ਮੇਰੇ ਉਸਤਾਦ ਹਨ, ਉਹਨਾਂ ਨੇ ਵੀ ਬਹੁਤ ਵਧੀਆ ਉਰਦੂ ਦੀ ਗਜ਼ਲ ਬੋਲੀ।
ਜੀ। ਬਿਲਕੁਲ।
ਤੇ ਉਹਨਾਂ ਨੇ ਇਹਨਾਂ ਪੁਸਤਕਾਂ ਨੂੰ ਪੜ੍ਹਿਆ ਵੀ ਤੇ ਪੜ੍ਹ ਕੇ ਉਹਦੇ ਬਾਰੇ ਸ਼ੇਰਾਂ ਨੂੰ ਲਿਖਿਆ। ਤੇ ਇੱਥੇ ਮੈਨੂੰ ਇੱਕ ਗੱਲ ਹੋਰ ਬਹੁਤ ਵਧੀਆ ਲੱਗੀ ਕਿ ਮੇਰੇ ਬਿਨਾਂ ਕਹੇ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਸੁਰਿੰਦਰ ਗੁਲਸ਼ਨਪੁਰੀ, ਸੁਰਿੰਦਰ ਗੁਲਸ਼ਨਪੁਰੀ ਜੀ ਨੇ ਮੇਰੀ ਗਜ਼ਲ ਦੇ ਦੋ ਸ਼ੇਰ ਗਾਏ।
ਜੀ। ਜੀ, ਬਿਲਕੁਲ।
ਮੈਂ ਉਹਨਾਂ ਦੀ ਬਹੁਤ ਹੀ ਧੰਨਵਾਦੀ ਹਾਂ।
ਸੋ ਆਖਿਰ ਵਿੱਚ ਆਪਣੀ ਆਸਾਂ ਦੇ ਤਾਰੇ ਗਜ਼ਲ ਹੈ ਤੇ ਕੁਝ ਦੋ ਲਾਈਨਾਂ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ।
ਜੀ।
ਦੋ ਲਾਈਨਾਂ।
ਕੋਈ ਵੀ।
ਅੱਛਾ, ਕੋਈ ਨਹੀਂ।
ਵਿਗੜੀ ਗੱਲ ਹੁਣ ਤਾਂ ਸੁਲਝਾਉਣਾ ਹੈ ਮੁਸ਼ਕਿਲ, ਚੰਗੇ ਮੁੜ ਹਾਲਾਤ ਬਣਾਉਣਾ ਹੈ ਮੁਸ਼ਕਿਲ।
ਜੀ, ਗੱਲਬਾਤ ਕਰੀਏ।